ਸੋ ਸਮਝਣਾ ਜ਼ਰਾ, ਕਰਮ, ਬੰਦਾ ਕਹਿੰਦਾ ਕਰਮ ਬਦਲ ਕਿੱਦਾਂ ਬਦਲਣਗੇ? ਉਹ ਕਰਮ ਕੋਈ ਉੱਥੇ ਲਿਖੇ ਹੋਏ ਨਹੀਂ ਹੈ। ਜੋ ਤੁਸੀਂ ਕੰਮ ਕਰਦੇ ਹੋ, ਕੰਮ ਕਰਦੇ ਹੋ, ਉਹ ਉਹੀ ਕਰਮ ਬਣਦੇ ਹੈ। ਸਮਝਦੇ ਹੋ? ਤੁਸੀਂ ਕਿਸੇ ਨੂੰ ਗਾਲੀ ਦਿੰਦੇ ਹੋ, ਇਹ ਕਿਹੜਾ ਕਰਮ ਬਣ ਗਿਆ? ਬੁਰਾ ਕਰਮ। ਔਰ ਤੁਸੀਂ ਕਿਸੇ ਨੂੰ ਕਿਸੇ ਨਾਲ ਅੱਛਾ ਕਰਦੇ ਹੋ, ਕਿਸੇ ਭੁੱਖੇ ਨੂੰ ਭੋਜਨ ਕਰਾਉਂਦੇ ਹੋ, ਕਿਹੜਾ ਕਰਮ ਬਣ ਗਿਆ? ਹੁਣ ਕਿਹਨਾਂ ਕੀਤਾ ਇਹ? ਇਹਦੇ ਕਰਮ ਬਦਲਣਾ ਤੁਹਾਡੇ ਹੱਥ 'ਚ ਹੈ। ਅੱਜ ਤੁਸੀਂ ਗਾਲੀ ਦੇਣ ਵਾਲੇ ਕੰਮ ਕਰਦੇ ਹੋ, ਦੂਜਿਆਂ ਨੂੰ ਨੁਕਸਾਨ ਦੇਣ ਵਾਲੇ ਕੰਮ ਕਰਦੇ ਹੋ, ਕਰਮ ਬਦਲਦੇ ਹੋ। ਕਰਮ ਦਾ ਮਤਲਬ ਅੱਜ ਤੋਂ ਸੋਚੋ, ਮੈਂ ਕਿਸੇ ਦਾ ਬੁਰਾ, ਮੈਂ ਕਿਸੇ ਦੀ ਨਿੰਦਿਆ, ਮੈਂ ਕਿਸੇ ਨੂੰ ਗਾਲੀ, ਅੱਜ ਤੋਂ ਮੈਂ ਸਭ ਨਾਲ ਪਿਆਰ ਨਾਲ ਬੋਲਣਾ ਹੈ, ਅੱਜ ਤੋਂ ਮੈਂ ਸਭ ਨਾਲ ਅੱਛਾ ਕਰਨਾ ਹੈ, ਤਾਂ ਤੁਹਾਡੇ ਕਰਮ ਬਦਲ ਗਏ। ਤੁਸੀਂ ਸੋਚ ਰਹੇ ਹੋ ਮੈਂ ਇੱਧਰ ਬੁਰੀ ਜਗ੍ਹਾ ਜਾਵਾਂ, ਕਿਸੇ ਜੂਆ ਘਰ, ਠੇਕੇ ਤੇ ਜਾਵਾਂ, ਪਰ ਜਾਂਦੇ ਜਾਂਦੇ ਸੋਚ ਲਿਆ ਅੱਜ ਤੋਂ ਨਸ਼ਾ ਛੱਡਿਆ, ਅੱਜ ਤੋਂ ਮੈਂ ਗੁਰੂ ਘਰ 'ਚ ਜਾਇਆ ਕਰਨਾ। ਹੁਣ ਤੁਹਾਡੇ ਪੈਰ ਗੁਰੂ ਘਰ ਵੱਲ ਚਲੇਗਾ, ਤੁਹਾਡੇ ਕਰਮ ਬਦਲ ਗਏ। ਹੁਣ ਤੁਸੀਂ ਸੋਚਦੇ ਹੋ ਅੱਧੀ ਅੱਧੀ ਰਾਤ ਨੂੰ ਮੈਂ ਮੋਬਾਈਲ ਤੇ ਨਾ YouTube ਤੇ ਕੋਈ ਫਿਲਮਾਂ ਦੇਖਦਾ ਹਾਂ, ਕੋਈ ਗਾਣੇ ਸੁਣਦਾ ਹਾਂ ਜਾਂ ਕੋਈ ਗਲਤ ਮਲਤ ਦੇਖਦਾ ਹਾਂ, ਅੱਜ ਤੋਂ ਮੈਂ ਦੇਖਣਾ ਬੰਦ, ਸਤਸੰਗ ਸੁਣਨਾ ਹੈ, ਤਾਂ ਕਰਮ ਬਦਲ ਗਿਆ। ਬਦਲ ਗਿਆ ਕਿ ਨਹੀਂ? ਹੁਣ ਤੁਸੀਂ ਸੋਚਦੇ ਹੋ ਕਿ ਭਾਈ ਮੈਂ ਅੱਠ ਨੌਂ ਵਜੇ ਸੁੱਤਾ ਉੱਠਦਾ ਹਾਂ, ਪਰ ਅੱਜ ਤੋਂ ਮੈਂ ਚਾਰ ਵਜੇ ਜਾਂ ਪੰਜ ਵਜੇ ਉੱਠ ਕੇ ਪਹਿਲਾਂ ਆਪਣੇ ਮਾਲਕ ਦਾ ਸਿਮਰਨ ਕਰਿਆ ਕਰਨਾ ਹੈ। ਇਹ ਸੋਚ ਬਦਲਣ ਦੇ ਨਾਲ ਜਦੋਂ ਤੁਸੀਂ ਪੰਜ ਵਜੇ ਉੱਠ ਕੇ, ਚਾਰ ਵਜੇ ਉੱਠ ਕੇ ਸਿਮਰਨ ਕਰਨਾ ਸ਼ੁਰੂ ਕਰਦੇ ਹੋ, ਤੁਹਾਡਾ ਕਰਮ ਬਦਲ ਗਿਆ ਕਿ ਨਹੀਂ? ਹੁਣ ਕਰਮ ਬਦਲਦਿਆਂ ਹੀ ਤੁਹਾਡੇ ਹਾਲਾਤ ਬਦਲਣੇ ਸ਼ੁਰੂ ਹੋ ਜਾਂਦੇ ਹੈ। ਇੱਕ ਬੰਦਾ ਅੱਠ ਵਜੇ ਸੁੱਤਾ ਉੱਠਦਾ, ਦੂਜਾ ਸੋਚੇ ਕਿ ਮੈਂ ਸਵੇਰੇ ਉੱਠ ਕੇ ਸਿਮਰਨ ਵੀ ਕਰਨਾ ਹੈ ਤਾਂ ਥੋੜੀ ਸੈਰ ਵੀ ਕਰਨੀ ਹੈ, ਤਾਂ ਦੇਖੋ ਕਰਮ ਬਦਲਿਆ ਤਾਂ ਸਿਹਤ ਵਿੱਚ ਵੀ ਬਦਲਾਅ ਆਉਣਾ ਸ਼ੁਰੂ ਹੋ ਜਾਣਾ ਹੈ। ਮਨ ਦੇ ਵਿੱਚ ਜਿਹੜੇ ਗਲਤ ਮਲਤ ਵਿਚਾਰ ਚੱਲਦੇ, ਜਦੋਂ ਸਵੇਰੇ ਸਵੇਰੇ ਉੱਠ ਕੇ ਆਪਣੇ ਪ੍ਰਭੂ ਦਾ ਸਿਮਰਨ ਕਰਨਾ ਤਾਂ ਮਨ ਵੀ ਸੈੱਟ ਹੋਣਾ ਸ਼ੁਰੂ ਹੋ ਜਾਣਾ ਹੈ। ਫਿਰ ਜਿਹੜਾ ਮਨ ਮਾੜੀ ਮਾੜੀ ਗੱਲ ਤੇ ਡਰਦਾ ਹੈ, ਮੇਰਾ ਕੀ ਬਣੂ, ਕੀ ਹੋਏਗਾ, ਜਦੋਂ ਪ੍ਰਭੂ ਦਾ ਸਿਮਰਨ ਕਰਾਂਗੇ, ਉਹਦੇ ਨਾਲ ਇਹ ਮਨ ਜੁੜੇਗਾ, ਤਾਂ ਫਿਰ ਮਨ ਨੂੰ ਇੱਕ ਹਿੰਮਤ ਵੀ ਮਿਲੇਗੀ ਕਿ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੈਨੂੰ ਨਾ ਡਰਨ ਦੀ ਨਾ ਚਿੰਤਾ ਕਰਨ ਦੀ ਲੋੜ ਹੈ, ਕਿਉਂਕਿ ਜੇ ਉਹ ਮੇਰੇ ਨਾਲ ਹੈ ਤਾਂ ਮੈਨੂੰ ਹਰ ਜਗ੍ਹਾ ਕਾਮਯਾਬੀ ਜ਼ਰੂਰ, ਮੈਨੂੰ ਸਫਲਤਾ ਜ਼ਰੂਰ। ਯਾਨੀ ਮਨ ਜਦੋਂ ਉਹਦੇ ਨਾਲ ਜੁੜਦਾ ਹੈ ਤਾਂ ਉਹਦੇ ਨਾਲ ਜੁੜ ਕੇ ਮਨ ਦੇ ਵਿਚਾਰਾਂ 'ਚ ਵੀ ਪ੍ਰਭਾਵ ਅੱਛਾ ਪੈਣਾ ਸ਼ੁਰੂ ਹੋ ਜਾਂਦਾ ਹੈ। ਇਹ ਗੱਲ ਯਾਦ ਰੱਖਣਾ। ਇਸ ਲਈ ਇਹ ਨਾ ਦੇਖੋ ਇਸ ਲਈ ਮੈਂ ਕੀ ਹਾਂ। ਹੋ ਸਕਦਾ ਇਸ ਲਈ ਤੁਸੀਂ ਬਿਮਾਰ ਹੋਵੋ, ਕਿਉਂਕਿ ਕਿਤੇ ਨਾ ਕਿਤੇ ਕੋਈ ਦਰਦ ਹੋਵੇ, ਕੋਈ ਪੀੜਾ ਹੋਵੇ। ਇਹ ਸੋਚੋ ਕਿ ਅਗਰ ਮੈਂ ਆਪਣੀ ਸੋਚ ਨੂੰ ਬਦਲ ਦੇਵਾਂ, ਕਿਉਂਕਿ ਅੱਜ ਤੱਕ ਮੈਂ ਬੁਰਾ ਹੀ ਸੋਚਿਆ, ਬਿਮਾਰੀ ਬਾਰੇ ਸੋਚਿਆ, ਪਰ ਅੱਜ ਮੈਂ ਸੋਚ ਬਦਲਣੀ ਹੈ, ਅੱਜ ਤੋਂ ਮੈਂ ਤੰਦਰੁਸਤੀ ਬਾਰੇ ਸੋਚਣਾ ਹੈ। ਅੱਜ ਤੋਂ ਮੈਂ, ਸਮਝਦੇ ਹੋ ਕਿ ਨਹੀਂ? ਕਿਉਂਕਿ ਕਈ ਵਾਰ ਦੇਖਿਆ ਹੈ, ਬੰਦਾ ਸੋਚਦਾ ਹੈ ਮੇਰੇ ਗੋਡੇ 'ਚ ਦਰਦ ਹੈ, ਦਰਦ ਵੱਧਦੀ ਜਾ ਰਹੀ ਹੈ, ਵੱਧਦੀ ਜਾ ਰਹੀ ਹੈ, ਤਾਂ ਵਧਣੀ ਹੈ। ਤਾਂ ਜੇ ਸੋਚੋ ਹਰ ਦਿਨ ਘਟ ਰਹੀ ਹੈ, ਹਰ ਦਿਨ ਮੈਂ ਠੀਕ ਹੋ ਰਿਹਾ ਹਾਂ, ਹਰ ਦਿਨ ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖਣਾ, ਅੱਜ ਸਾਇੰਸ ਨੇ ਇਹ ਚੀਜ਼ ਸਾਬਿਤ ਕੀਤੀ ਹੈ ਕਿ ਇਨਸਾਨ ਜੋ ਮਨ 'ਚ ਸੋਚਦਾ ਹੈ ਨਾ, ਸਾਡੇ ਸਰੀਰ ਦੀਆਂ ਗ੍ਰੰਥੀਆਂ ਉਦਾਂ ਦਾ ਰਸ ਰਿਲੀਜ਼ ਕਰਦੀਆਂ ਹੈ, ਯਾਨੀ ਉਦਾਂ ਦਾ ਰਸ ਇਹਨਾਂ ਚੋਂ ਨਿਕਲਣਾ ਸ਼ੁਰੂ, ਕਹਿ ਦਿਓ, ਹੋ ਜਾਂਦਾ ਹੈ। ਜਦੋਂ ਅਸੀਂ ਡਰ ਵਾਲੇ ਵਿਚਾਰ ਸੋਚਦੇ ਹਾਂ ਤਾਂ ਮਨ ਉਦਾਂ ਦਾ ਰਸ ਇਹ ਗ੍ਰੰਥੀਆਂ ਰਿਲੀਜ਼ ਕਰਦੀਆਂ ਕਿ ਪੂਰਾ ਸਰੀਰ ਕੰਬਣ ਲੱਗ ਜਾਂਦਾ ਹੈ। ਜਦੋਂ ਅਸੀਂ ਵਿਸ਼ਵਾਸ ਵਾਲੇ ਵਿਚਾਰ ਸੋਚਦੇ ਹਾਂ ਤਾਂ ਮਨ ਫੀਲ ਕਰਦਾ ਸਟਰੋਂਗ, ਉਹਦੇ ਅੰਦਰ ਉਦਾਂ ਹੀ ਇੱਕ ਸ਼ਕਤੀ ਜਿਹੀ ਮਹਿਸੂਸ ਹੋਣ ਲੱਗ ਜਾਂਦੀ, ਮੈਂ ਕਰ ਸਕਦਾ ਹਾਂ। ਜਦੋਂ ਅਸੀਂ ਜਿੱਦਾਂ ਦੇ ਅਸੀਂ ਵਿਚਾਰ ਸੋਚਨੇ ਆ, ਬਿਮਾਰੀ ਵਾਲੇ ਵਿਚਾਰ ਸੋਚਨੇ ਆ, ਤਾਂ ਸਾਡੇ ਸਰੀਰ ਦੇ ਸੈੱਲਾਂ ਨੇ ਸਾਡੇ ਸਰੀਰ ਦੇ ਅੰਦਰ ਵੈਸੇ ਰਸ ਪੈਦਾ ਕਰਨੇ ਸ਼ੁਰੂ ਕਰ ਦੇਣੇ ਹੈ। ਕਿਉਂਕਿ ਸਰੀਰ ਕੀ ਹੈ ਇਹਦੇ 'ਚ? ਕਹਿੰਦੇ ਗ੍ਰੰਥੀਆਂ ਹੀ ਹੈ ਕਿ ਜਿੱਦਾਂ ਦੀ ਤੇਰੀ ਸੋਚ ਹੋਣੀ ਹੈ, ਇਹਨਾਂ ਵੈਸਾ ਰਸ ਰਿਲੀਜ਼ ਕਰਨਾ ਹੈ। ਜਿੱਦਾਂ ਬੰਦਾ ਕਹਿੰਦਾ ਨਾ ਕਿ ਆਹ ਸਾਹਮਣੇ ਬਰਤਨ ਵਿੱਚ ਪਾਣੀ ਹੈ, ਹੁਣ ਜੇ ਮੈਂ ਸੋਚਿਆ ਚ ਨਮਕ ਘੋਲ ਦੇਵਾਂ ਤਾਂ ਨਮਕੀਨ ਹੋ ਜਾਏਗਾ, ਜੇ ਸੋਚਿਆ ਮਿੱਠਾ ਘੋਲ ਦੇਵਾਂ ਉਹ, ਹੁਣ ਉਹਨੂੰ ਕਿੱਦਾਂ ਦਾ ਬਣਾਉਣਾ ਹੈ ਇਹ ਸਾਡੀ ਸੋਚ ਤੇ ਨਿਰਭਰ ਹੈ। ਇੱਕ ਬੰਦਾ ਸੋਚਦਾ ਕਿ ਮੈਂ ਬਈ ਇਹ ਪਾਣੀ ਨੂੰ ਚਾਹ ਬਣਾ ਕੇ ਪੀਣਾ ਹੈ ਤਾਂ ਉਹਦੀ ਚਾਹ ਬਣਾ ਲੈਂਦਾ ਹੈ। ਕੋਈ ਸੋਚਦਾ ਮੈਂ ਪਾਣੀ ਦਾ ਸ਼ਰਬਤ ਬਣਾ ਕੇ ਪੀਣਾ ਹੈ ਤਾਂ ਉਹ ਪਾਣੀ ਤੋਂ ਕੀ ਬਣਾਉਂਦਾ ਹੈ। ਪਹਿਲਾਂ ਕਿੱਥੇ ਖਿਆਲ ਆਉਂਦਾ ਹੈ? ਸੋਚ ਵਿੱਚ ਆਉਂਦੀ ਕਿ ਨਹੀਂ? ਜਿੱਦਾਂ ਕਈ ਪੁੱਛਦੇ ਅੱਜ ਕੀ ਖਾਓਗੇ, ਤਾਂ ਬੰਦਾ ਸੋਚਦਾ ਅੱਜ ਕੀ ਖਾਈਏ, ਸੋਚਦੇ ਹੋ ਕਿ ਨਹੀਂ? ਫਿਰ ਬਾਅਦ ਚੋਂ ਤੁਸੀਂ ਬੋਲ ਕੇ ਦੱਸਦੇ ਹੋ ਕਿ ਅੱਜ ਆਹ ਚੀਜ਼ ਖਾਣ ਨੂੰ ਦਿਲ ਕਰਦਾ ਹੈ, ਅੱਜ ਆਹ ਚੀਜ਼ ਪੀਣ ਨੂੰ ਦਿਲ ਕਰਦਾ ਹੈ। ਬੋਲੋ, ਜਵਾਬ ਦਿਓ, ਇਦਾਂ ਹੀ ਹੁੰਦੀ ਹੈ ਕਿ ਨਹੀਂ? ਸੋ ਇਦਾਂ ਮਤਲਬ ਕੀ ਹੈ ਕਿ ਬੰਦਾ ਜੋ ਸੋਚਦਾ ਹੈ ਫਿਰ ਉਹੀ ਚੀਜ਼ ਬਣਨੀ ਵੀ ਬਾਅਦ ਵਿੱਚ ਬਣਦੀ, ਪਹਿਲਾਂ ਸੋਚ। ਇਸ ਲਈ ਹੁਣ ਇਹ ਸੋਚਣਾ ਸ਼ੁਰੂ ਕਰੋ, ਜੇ ਮੈਂ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਉਣਾ ਚਾਹੁੰਦਾ ਹਾਂ ਤਾਂ ਅੱਜ ਤੋਂ ਇਹ ਸੋਚਣਾ ਸ਼ੁਰੂ ਕਰੋ, ਮੈਂ ਬਹੁਤ, ਮੇਰੇ ਜੀਵਨ 'ਚ ਖੁਸ਼ੀਆਂ ਹੀ। ਕਿਉਂਕਿ ਜ਼ਰਾ ਸੋਚ ਕੇ ਦੇਖੋ, ਇਹ ਜ਼ਿੰਦਗੀ ਬਣਾਉਣ ਵਾਲਾ ਕੌਣ ਹੈ? ਇਹ ਜ਼ਿੰਦਗੀ ਬਣਾਈ ਕਿਸਨੇ ਹੈ? ਜ਼ਰਾ ਆਪਣੇ ਆਪ ਦੇ ਅੰਦਰ ਨਾ ਇਹ ਸਵਾਲ ਕਰਕੇ ਦੇਖੋ, ਕਿਹਨੇ ਜ਼ਿੰਦਗੀ ਬਣਾਈ ਹੈ? ਬਾਈਬਲ ਦੇ ਅੰਦਰ ਇੱਕ ਲਾਈਨ ਬੜੀ ਪਿਆਰੀ ਹੈ। ਬਾਈਬਲ ਦੇ ਅੰਦਰ ਲਿਖਿਆ ਹੋਇਆ ਹੈ ਕਿ ईश्वर ने हर चीज को बनाया, ईश्वर ने हर चीज को बनाया। जब हर चीज बनकर तैयार हो गई तो ईश्वर ने कहा, देखो सब कुछ कितना अच्छा बना है। ਸਮਝਦੇ ਹੋ ਕਿ ਨਹੀਂ? ਸਭ ਕੁਝ ਕਿਤਨਾ। ਤਾਂ ਹੁਣ ਜ਼ਰਾ ਤੁਸੀਂ ਆਪਣੇ ਬਾਰੇ ਸੋਚੋ, ਤੁਹਾਨੂੰ ਕਿਹਨੇ ਬਣਾਇਆ ਹੈ? ਜਵਾਬ ਦੇ ਦਿਓ। ਜੇ ਬੰਦਾ ਕਹੇ ਮਾਂ ਬਾਪ ਨੇ ਬਣਾਇਆ ਹੈ, ਤਾਂ ਮਾਂ ਬਾਪ ਨੂੰ ਪਤਾ ਹੁੰਦਾ ਗਰਭ 'ਚ ਕੀ ਬਣ ਰਿਹਾ ਹੈ? ਮੁੰਡਾ ਬਣ ਰਿਹਾ, ਕੁੜੀ ਬਣ ਰਹੀ ਹੈ, ਲੜਕਾ ਹੈ, ਲੜਕੀ ਹੈ, ਇਹਦੇ ਅੰਗ ਕਿੱਦਾਂ ਦੇ ਹੋਣੇ, ਇਹਦੇ ਨੈਣ ਨਕਸ਼ ਕਿੱਦਾਂ ਦੇ ਹੋਣੇ ਹੈ? ਕਿਸੇ ਨੂੰ ਪਤਾ ਹੁੰਦਾ ਉਸ ਲਈ ਮਾਂ ਬਾਪ ਨੂੰ? ਮਾਂ ਨੂੰ ਵੀ ਨਹੀਂ ਪਤਾ ਹੁੰਦਾ ਮੇਰੇ ਅੰਦਰ ਕੀ ਚੱਲ ਰਿਹਾ ਹੈ। ਜੇ ਮਾਂ ਨੂੰ ਪੁੱਛੇ ਕੋਈ, ਹਾਂ ਵੀ ਧੀ ਹੈ ਕਿ ਪੁੱਤ, ਇਹਦੇ ਇਹਦਾ ਰੰਗ ਕਿੱਦਾਂ ਦਾ ਹੋਣਾ ਹੈ, ਇਹਦੇ ਸਿਰ ਤੇ ਵਾਲ ਕਿੱਦਾਂ ਦੇ ਹੋਣੇ, ਅੱਖਾਂ ਦਾ ਰੰਗ ਕਿੱਦਾਂ ਦਾ ਹੋਣਾ, ਮਾਂ ਨੇ ਕਹਿਣਾ ਮੈਨੂੰ ਕੀ ਪਤਾ।
ਹਾਲਾਂਕਿ ਉਹਦੇ ਅੰਦਰ ਬਣ ਰਿਹਾ ਸਭ ਕੁਝ, ਸਾਰੀ ਗਤੀਵਿਧੀ ਚੱਲ ਰਹੀ ਹੈ, ਪਰ ਮਾਂ ਨੂੰ ਵੀ ਪਤਾ ਕਿ ਜਦੋਂ ਬੱਚਾ ਜਨਮ ਲੈਂਦਾ ਹੈ ਫਿਰ ਪਤਾ ਲੱਗਦਾ ਉਹਦੇ ਨੈਣ ਨਕਸ਼ ਕਿੱਦਾਂ ਦੇ ਹੈ, ਉਹਦੇ ਹੱਥ ਪੈਰ ਕਿੱਦਾਂ ਦੇ ਹੈ। ਨਹੀਂ ਤਾਂ ਕਈ ਬੱਚੇ ਜਨਮ ਲੈਂਦੇ ਜਿਨ੍ਹਾਂ ਦੇ ਅੰਗ ਵੀ ਕੰਪਲੀਟ ਨਹੀਂ ਹੁੰਦੇ, ਕਿਸੇ ਦਾ ਹੱਥ ਨਹੀਂ ਹੁੰਦਾ, ਕਿਸੇ ਉਂਗਲੀਆਂ ਨਹੀਂ ਹੁੰਦੀਆਂ, ਕਿਸੇ ਦੀਆਂ ਉਂਗਲੀਆਂ ਪੰਜ ਦੀ ਜਗ੍ਹਾ ਛੇ ਹੁੰਦੀਆਂ ਹੈ। ਮਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਅੰਦਰ ਕੀ ਹੈ। ਸੋ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਬਣਾਉਣ ਵਾਲਾ ਉਹ ਈਸ਼ਵਰ ਹੈ, ਪਰਮਾਤਮਾ ਹੈ। ਮਾਂ-ਬਾਪ ਤਾਂ ਇੱਕ ਜ਼ਰੀਆ ਹੈ, ਮਾਂ-ਬਾਪ ਇੱਕ ਜਰੀਆ ਹੈ, ਜ਼ਿੰਦਗੀ ਦੇਣ ਵਾਲਾ ਪਰਮਾਤਮਾ। ਤਾਂ ਜ਼ਰਾ ਸੋਚੋ, ਅੱਜ ਅਸੀਂ ਕਹਿੰਦੇ ਮੇਰੇ ਜੀਵਨ 'ਚ ਕੁਝ ਅੱਛਾ ਹੈ ਨਹੀਂ, ਮੈਂ ਅੱਛਾ ਹੈ ਨਹੀਂ, ਆਹ ਅੱਛਾ ਹੈ ਨਹੀਂ, ਤਾਂ ਈਸ਼ਵਰ ਨੇ ਕੀ ਕਿਹਾ ਕਿ ਮੈਨੇ ਜੋ ਬਣਾਇਆ ਹੈ ਬਹੁਤ। ਤਾਂ ਜੇ ਬੰਦਾ ਇਹ ਸੋਚੇ ਕਿ ਈਸ਼ਵਰ ਨੇ ਖੁਦ ਕਿਹਾ ਹੈ, ਮੇਰੇ ਭਗਵਾਨ ਨੇ ਖੁਦ ਕਿਹਾ ਮੈਂ ਜੋ ਵੀ ਬਣਾਇਆ ਬਹੁਤ ਅੱਛਾ ਬਣਾਇਆ ਹੈ, ਤਾਂ ਜੇ ਮੈਨੂੰ ਉਸ ਈਸ਼ਵਰ ਨੇ ਬਣਾਇਆ ਹੈ ਤੇ ਇਹਦਾ ਮਤਲਬ ਮੈਂ ਬਹੁਤ ਅੱਛਾ ਹਾਂ, ਮੇਰੀ ਜ਼ਿੰਦਗੀ ਬਹੁਤ ਅੱਛੀ ਹੈ, ਮੇਰੇ ਨਾਲ ਸਭ ਕੁਝ ਅੱਛਾ। ਔਰ ਦੇਖੋ ਸ਼੍ਰੀ ਕ੍ਰਿਸ਼ਨ ਵੀ ਇਹੀ ਗੱਲ ਅਰਜੁਨ ਨੂੰ ਸਮਝਾ ਰਹੇ ਹੈ ਗੀਤਾ ਦੇ ਅੰਦਰ ਕਿ ਜੋ ਹੋਇਆ ਅੱਛਾ ਹੋਇਆ, ਜੋ ਹੋ ਰਿਹਾ ਹੈ ਔਰ ਜੋ ਹੋਏਗਾ ਬਹੁਤ। ਪਰ ਇਨਸਾਨ ਦੀ ਸੋਚ ਤਾਂ ਬੁਰਾ ਹੀ ਤੇ ਹੀ ਹੈ, ਜੋ ਹੋਇਆ ਮਾੜਾ ਹੋਇਆ, ਜੋ ਹੋ ਰਿਹਾ ਮਾੜਾ ਹੀ ਹੋ ਰਿਹਾ ਹੈ, ਪਤਾ ਨਹੀਂ ਇਹ ਤੋਂ ਅੱਗੇ ਜਾ ਕੇ ਕਿਤੇ ਮਾੜਾ ਹੀ ਨਾ ਹੋਵੇ। ਤਾਂ ਯਾਦ ਰੱਖੋ, ਜੇ ਸੋਚ ਮਾੜੇ ਵੱਲ ਹੈ ਨਾ ਤਾਂ ਵੀ ਹੋਣਾ ਵੀ ਕਹਿ ਦਿਓ। ਇਸ ਲਈ ਇਹ ਆਪਣੀ ਸੋਚ ਨੂੰ ਪਹਿਲਾਂ ਬਦਲਣਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਜਦ ਤੱਕ ਸਾਡੀ ਸੋਚ ਨਹੀਂ ਬਦਲੇਗੀ, ਇਹ ਸਾਡੀ ਸੋਚ ਮਾੜੇ ਤੋਂ ਅੱਛੇ ਵੱਲ ਨਹੀਂ ਆਏਗੀ, ਬਿਮਾਰੀ ਤੋਂ ਤੰਦਰੁਸਤੀ ਵੱਲ ਨਹੀਂ ਆਏਗੀ, ਉਦੋਂ ਤੱਕ ਸਾਡੇ ਜੀਵਨ 'ਚ ਖੁਸ਼ੀ, ਤੰਦਰੁਸਤੀ, ਅੱਛਾਈ ਕਦੀ ਆ ਹੀ ਨਹੀਂ ਸਕਦੀ। ਕਿਉਂਕਿ ਜੈਸੀ ਸਾਡੀ ਸੋਚ ਹੋਣੀ ਹੈ, ਅਸੀਂ ਆਪਣੇ ਵੱਲ ਅਟਰੈਕਟ ਵੀ, ਖਿੱਚਣਾ ਵੀ ਉਸੇ ਚੀਜ਼ ਨੂੰ ਹੈ। ਇਹ ਯਾਦ ਰੱਖੋ, ਇਹ ਅੱਜ ਦਾ ਸਤਸੰਗ ਹੈ, ਇਹ ਅੱਜ ਦਾ ਮਤਲਬ ਅੱਜ ਕੱਲ੍ਹ ਦੇ ਸਮੇਂ ਦੇ ਮੁਤਾਬਿਕ ਜੋ ਸਾਇੰਸ ਨੇ ਰਿਸਰਚ ਕੀਤੀ ਹੈ, ਇਹ ਗੱਲ ਸਭ ਯਾਦ ਰੱਖਣਾ ਸਾਰਿਆਂ ਨੇ। ਕਿਉਂਕਿ ਕਈ ਇਨਸਾਨ ਸੋਚਦੇ ਆ ਕਿ ਲੈ ਵੀ ਸਤਸੰਗ ਤਾਂ ਗੱਲ ਨਾ ਪੁਰਾਣੇ ਵੇਦਾਂ ਸ਼ਾਸਤਰਾਂ ਦੀ ਹੁੰਦੀ ਹੈ, ਜਾਂ ਸਤਸੰਗ ਦੇ ਵਿੱਚ ਗੱਲ ਪੁਰਾਣੇ ਗੁਰੂਆਂ, ਰਹਿਬਰਾਂ, ਪੀਰਾਂ, ਫਕੀਰਾਂ, ਅਵਤਾਰਾਂ ਦੀ ਜ਼ਿੰਦਗੀ ਦੀ ਹੁੰਦੀ ਹੈ। ਉਹ ਤਾਂ ਤੁਸੀਂ ਰੋਜ਼ ਹੀ ਸੁਣਦੇ ਹੋ। ਅੱਜ ਕੋਈ ਨਵਾਂ ਸੁਣੀਏ ਜਿੰਨਾ ਤੁਹਾਡਾ ਜੀਵਨ ਬਦਲੇ। ਸਮਝਦੇ ਹੋ ਕਿ ਨਹੀਂ? ਬਦਲਣਾ ਚਾਹੁੰਦੇ ਹੋ ਕਿ ਨਹੀਂ ਜ਼ਿੰਦਗੀ? ਸਮਝਣਾ ਜ਼ਰਾ ਸਾਰਿਆਂ ਨੇ। ਇਹ ਜ਼ਿੰਦਗੀ ਬਦਲੇਗੀ ਉਦੋਂ ਹੀ ਜਦੋਂ ਮੁਸ਼ਕਿਲਾਂ ਵਿੱਚ ਵੀ ਅਸੀਂ ਮੁਸਕਰਾਵਾਂਗੇ, ਕਿਉਂਕਿ ਸਾਡੇ ਗੁਰੂ ਰਹਿਬਰ ਵੀ ਇਹੀ ਤਾਂ ਦੱਸ ਗਏ। ਗੁਰੂਆਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਤਾਂ ਉੱਥੇ ਬਹਿ ਕੇ ਉਹਨਾਂ ਨੇ ਹਾਏ ਹਾਏ ਕੀਤੀ ਨਹੀਂ, ਬਲਕਿ ਉੱਥੇ ਬਹਿ ਕੇ ਮੁਸਕਰਾਏ। ਇਹਦਾ ਮਤਲਬ ਦੱਸਦੇ ਆ ਕਿ ਜੀਵਨ 'ਚ ਦੁੱਖ ਵੀ ਆਵੇ, ਜੇ ਅੱਜ ਤੁਹਾਡੇ ਜੀਵਨ ਦੇ ਵਿੱਚ ਦੁੱਖ ਵੀ ਹੈ, ਇਹ ਦੁੱਖਾਂ ਦੀ ਅਗਨੀ ਵੀ ਤੁਹਾਨੂੰ ਸਾੜ ਰਹੀ ਹੈ, ਤਾਂ ਵੀ ਚਿਹਰੇ ਤੇ ਮੁਸਕਰਾਹਟ ਰੱਖੋ ਔਰ ਸ਼ੁਕਰ ਕਰੋ ਉਸ ਦਾ, ਤਾਂ ਤੁਸੀਂ ਦੇਖੋਗੇ ਇਹ ਅੱਗ ਵੀ ਤੁਹਾਡੇ ਵਾਸਤੇ ਠੰਡਕ ਬਣ ਜਾਏਗੀ। ਇਹ ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਜੇ ਤੁਸੀਂ ਮੈਟਾਂ ਤੇ ਬਹਿ ਕੇ ਵੀ ਹਾਏ ਹਾਏ ਕਿਤੇ ਮਰ ਨਾ ਜਾਵਾਂ, ਹਾਏ ਕਿਤੇ ਆਹ ਨਾ ਹੋ ਜਾਵੇ, ਇੱਥੇ ਬਹਿ ਕੇ ਵੀ ਹਾਏ ਹਾਏ ਕਰੀ ਜਾਵੋ, ਤਾਂ ਇਹ ਮੈਟਾਂ ਨੇ ਵੀ ਤੁਹਾਨੂੰ ਤਕਲੀਫ ਦੇਣੀ ਸ਼ੁਰੂ ਕਰ ਦੇਣੀ ਹੈ। ਹੁਣ ਸ਼੍ਰੀ ਰਾਮ ਨੂੰ ਚੌਦਾਂ ਸਾਲ ਦਾ ਬਨਵਾਸ ਮਿਲਿਆ, ਜ਼ਰਾ ਗੌਰ ਕਰਨਾ, ਕੀ ਉਹ ਰੋਏ? ਕਿਸੇ ਰੋਂਦੇ ਦੇਖਿਆ ਉਹਨਾਂ ਨੂੰ ਕਿ ਹਾਏ ਮੈਨੂੰ ਬਨਵਾਸ ਮਿਲ ਗਿਆ? ਹੁਣ ਇੱਕ ਬੰਦੇ ਨੂੰ ਮਾਂ-ਬਾਪ ਕਹਿੰਦੇ ਦੋ ਦਿਨ ਵਾਸਤੇ ਚੱਲ ਨਿਕਲ ਜਾ ਘਰੋਂ ਬਾਹਰ, ਤਾਂ ਬੰਦੇ ਨੇ ਉੱਥੇ ਰੋ ਰੋ ਕੇ ਬੁਰਾ ਹਾਲ ਕਰ ਲਿਆ, ਮੇਰੇ ਬਾਪ ਨੇ ਮੈਨੂੰ ਘਰੋਂ ਕੱਢ ਦਿੱਤਾ। ਛੱਤੀ ਸੌ ਬੰਦੇ ਨੂੰ ਦੱਸਣਾ ਉਹਨੇ ਕਿ ਮੈਨੂੰ ਇਦਾਂ ਕੀਤੀ, ਮੇਰੇ ਨਾਲ ਅਨਿਆਏ ਕਰਤਾ, ਮੇਰੇ ਨਾਲ ਇਦਾਂ ਕੀਤਾ। ਤਾਂ ਸ਼੍ਰੀ ਰਾਮ ਨੇ ਜਦੋਂ ਬਾਪ ਨੇ ਕਿਹਾ ਚੌਦਾਂ ਸਾਲ ਦਾ ਬਨਵਾਸ, ਤੇ ਇੱਕ ਵਾਰ ਨਹੀਂ ਕਿਹਾ ਮੇਰੇ ਨਾਲ ਅਨਿਆਏ ਹੋ ਗਿਆ, ਮੈਂ ਤਾਂ ਰਾਜਾ ਬਣਨਾ ਸੀ, ਆ ਬਾਪ ਨੇ ਮੈਨੂੰ ਚੌਦਾਂ ਸਾਲ ਦਾ ਬਨਵਾਸ ਦੇ ਦਿੱਤਾ, ਇੱਕ ਵਾਰ ਨਹੀਂ ਕਿਹਾ, ਬਲਕਿ ਪੁੱਛਿਆ, ਜਦੋਂ ਕਿਹਾ ਨਾ ਬੇਟਾ ਚੌਦਾਂ ਸਾਲ ਦਾ ਬਨਵਾਸ ਔਰ ਇਹ ਰਾਜ ਭਾਰਤ ਨੂੰ, ਤਾਂ ਸ਼੍ਰੀ ਰਾਮ ਨੇ ਮੁਸਕਰਾ ਕੇ ਪੁੱਛਿਆ, ਜੋ ਆਗਿਆ ਪਿਤਾ ਜੀ, ਇਹ ਦੱਸੋ ਹੁਣ ਜਾਣਾ ਕਿ ਸਵੇਰੇ? ਯਾਨੀ ਕਿੰਤੂ ਪਰੰਤੂ ਨਹੀਂ ਕੀਤੀ, ਕਹਿੰਦੇ ਜਾਣਾ ਕਦੋਂ ਇਹ ਦੱਸ ਦਿਓ, ਯਾਨੀ ਪਹਿਲਾਂ ਹੀ ਤਿਆਰ ਹੈ ਉਹ। ਔਰ ਇਹ ਗੱਲ ਯਾਦ ਰੱਖੋ, ਅਗਰ ਉਹ ਤਿਆਰ ਸੀ, ਮੁਸਕਰਾਏ, ਉਸ ਮੁਸ਼ਕਿਲ ਦਾ ਸਾਹਮਣਾ ਮੁਸਕਰਾ ਕੇ ਕੀਤਾ, ਤਾਂ ਤਾਂ ਹੀ ਤਾਂ ਉਹਨਾਂ ਨੂੰ ਅੱਜ ਭਗਵਾਨ ਸ਼੍ਰੀ ਰਾਮ ਕਿਹਾ ਜਾਂਦਾ ਹੈ। ਤਾਂ ਜੇ ਉਹ ਵੀ ਉਸ ਬਨਵਾਸ ਮਿਲਣ ਤੇ ਰੋਣ ਲੱਗ ਜਾਂਦੇ ਜਾਂ ਸ਼ਿਕਾਇਤ ਕਰਨ ਲੱਗ ਜਾਂਦੇ, ਸ਼ਿਕਵੇ ਕਰਨ ਲੱਗ ਜਾਂਦੇ, ਤਾਂ ਫਿਰ ਉਹਨਾਂ 'ਚ ਤਾਂ ਆਮ ਇਨਸਾਨ 'ਚ ਫਰਕ। ਸੋ ਇਨਸਾਨ ਆਪਣੇ ਆਪ ਨੂੰ ਬੜਾ ਹਾਈ ਲੈਵਲ ਤੇ ਲੈ ਕੇ ਜਾ ਸਕਦਾ ਅਗਰ ਆਪਣੀ ਸੋਚ ਨੂੰ ਐਸਾ ਰੱਖੇ ਕਿ ਜੇ ਮੇਰੇ ਜੀਵਨ 'ਚ ਮੁਸ਼ਕਿਲ ਵੀ ਆ ਜਾਵੇ, ਮੈਂ ਡਰਨਾ ਨਹੀਂ ਹੈ, ਬਲਕਿ ਮੁਸ਼ਕਿਲ ਦਾ ਸਾਹਮਣਾ ਕਰਨਾ ਹੈ। ਜਿੱਦਾਂ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ मुश्किलें आ ही गई हैं तो डरने से क्या होगा, अगर मुश्किलें आ ही गई गई हैं तो डरने से क्या होगा, इन मुश्किलों से निकलने का रास्ता ढूंढो साहिब, मरने से क्या होगा। ਕਈ ਬੰਦਾ ਕਹਿੰਦਾ ਮੁਸ਼ਕਿਲ ਆ ਗਈ ਹੁਣ ਤਾਂ ਮਰ ਹੀ ਜਾਵਾਂ, ਜਾਨ ਹੀ ਦੇ ਦੇਵਾਂ ਆਪਣੀ, ਮੇਰਾ ਜੀਣ ਨੂੰ ਦਿਲ ਹੀ ਨਹੀਂ ਕਰਦਾ, ਮੁਸ਼ਕਿਲਾਂ ਹੀ ਬੜੀਆਂ। ਉਹ ਭਾਈ ਮਰਨਾ ਤਾਂ ਉੱਦਾਂ ਵੀ ਇੱਕ ਦਿਨ ਹੈਗਾ ਹੀ ਹੈ, ਹੈ ਕਿ ਨਹੀਂ? ਇਹ ਤਾਂ ਜੀਣ ਦਾ ਰਸਤਾ ਲੱਭਣਾ ਹੈ, ਇਹਨਾਂ ਮੁਸ਼ਕਿਲਾਂ ਚੋਂ ਨਿਕਲਣ ਦਾ ਰਸਤਾ ਲੱਭਣਾ ਹੈ। ਔਰ ਜਿਹੜਾ ਬੰਦਾ ਜੋ ਤਲਾਸ਼ ਕਰਦਾ ਉਹਨੂੰ ਮਿਲਦਾ ਵੀ ਮਿਲਦਾ ਵੀ ਹੈ ਕਿ ਨਹੀਂ? ਫਿਰ ਹੁਣ ਅਗਰ ਇਨਸਾਨ ਦੇ ਜੀਵਨ 'ਚ ਅੱਜ ਕੋਈ ਮੁਸ਼ਕਿਲ ਹੈ, ਅੱਜ ਕੋਈ ਪ੍ਰੋਬਲਮ ਹੈ, ਤਾਂ ਸਭ ਤੋਂ ਪਹਿਲਾਂ ਤਾਂ ਇਹ ਵਿਸ਼ਵਾਸ ਪੈਦਾ ਕਰੋ ਆਪਣੇ ਅੰਦਰ ਕਿ ਜੇ ਮੁਸ਼ਕਿਲ ਹੈ ਤਾਂ ਹਰ ਮੁਸ਼ਕਿਲ ਦਾ ਹੱਲ ਵੀ ਹੈ। ਅਗਰ ਤਾਲਾ ਹੈ ਤਾਂ ਹਰ ਤਾਲੇ ਦੀ ਚਾਬੀ ਵੀ ਹੈ। ਬੋਲੋ ਹੈ ਕਿ ਨਹੀਂ? ਹੁਣ ਅਗਰ ਤੁਹਾਨੂੰ ਕਿਤੇ ਕੋਈ ਮੋਬਾਈਲ ਲੱਭਾ ਮਿਲ ਜਾਵੇ, ਤੁਸੀਂ ਦੇਖੋ ਮੋਬਾਈਲ ਬੜਾ ਵਧੀਆ ਪਰ ਲੌਕ ਲੱਗਾ ਹੋਇਆ ਹੈ, ਹੁਣ ਤੁਹਾਨੂੰ ਨਹੀਂ ਪਤਾ, ਤੇ ਇਹਦਾ ਮਤਲਬ ਇਹ ਨਹੀਂ ਕਿ ਲੌਕ ਦਾ ਕੋਈ ਹੱਲ ਨਹੀਂ ਹੈ, ਹੱਲ ਹੈ ਪਰ ਲੱਭਣ ਵਾਲਾ ਚਾਹੀਦਾ ਹੈ, ਸਮਝਦੇ ਹੋ? ਇਸੇ ਤਰ੍ਹਾਂ ਅਗਰ ਤੁਹਾਡੇ ਜੀਵਨ 'ਚ ਕੁਝ ਮੁਸ਼ਕਿਲਾਂ ਦੇ ਲੌਕ ਲੱਗੇ ਹੋਏ ਹੈ, ਬੰਦਾ ਕਹਿੰਦਾ ਮੇਰੇ ਜੀਵਨ ਮੁਸ਼ਕਿਲਾਂ ਹੀ ਬੜੀਆਂ ਹੈ, ਤਾਂ ਉਸ ਵੇਲੇ ਇਹ ਸੋਚ ਕੇ ਨਿਰਾਸ਼ ਹੋ ਕੇ ਬੈਠਣ ਦੀ ਲੋੜ ਨਹੀਂ ਹੈ ਕਿ ਪਤਾ ਨਹੀਂ ਇਹ ਮੁਸ਼ਕਿਲਾਂ ਨੂੰ ਦੂਰ ਹੋਣੀਆਂ ਕਿ ਨਹੀਂ ਹੋਣਾ, ਕਿਤੇ ਮੁਸ਼ਕਿਲਾਂ ਮੇਰੀ ਜਾਨ ਹੀ ਲੈ ਲੈਣ, ਕਿਉਂਕਿ ਕਈ ਵਾਰ ਦੇਖਿਆ ਅਸੀਂ, ਸਮਝਦੇ ਹੋ ਕਿ ਨਹੀਂ? ਜਿੱਦਾਂ ਪਿੱਛੇ ਜੇ ਕਰੋਨਾ ਆਇਆ ਸੀ, ਸ਼ਾਇਦ ਤੁਸੀਂ ਵੀ, ਜੇ ਮੈਨੂੰ ਕਰੋਨਾ ਹੋ ਗਿਆ ਮੈਂ ਤਾਂ ਖੁਦਕੁਸ਼ੀ ਕਰ ਲੈਣੀ, ਜਾਨ ਦੇ ਦੇਣੀ, ਔਰ ਕਈਆਂ ਨੇ ਜਾਨ ਦਿੱਤੀ ਵੀ, ਹਾਏ ਮੈਨੂੰ ਕਰੋਨਾ ਹੋ ਗਿਆ। ਉਹ ਭਾਈ ਚੌਦਾਂ ਦਿਨ ਵੇਟ ਹੀ ਕਰ ਲੈ, ਮਰਨਾ ਤਾਂ ਹੈ ਹੀ, ਆਪਣੀ ਜਾਨ ਦੇਣ ਨਾਲ ਕੀ ਹੋਣਾ ਹੈ? ਚੌਦਾਂ ਦਿਨ ਹਿੰਮਤ ਨਾ ਕਰ ਲੈ, ਚੌਦਾਂ ਦਿਨ ਦੀ ਗੱਲ ਹੈ, ਚੌਦਾਂ ਦਿਨ ਤੋਂ ਬਾਅਦ ਮੈਂ ਸਵਸਥ ਹੋ ਜਾਣਾ ਹੈ। ਤਾਂ ਫਿਰ ਤਾਂ ਬੰਦਾ ਹਿੰਮਤ ਵਾਲਾ ਹੈ। ਜੇ ਮੈਨੂੰ ਇਹ ਹੋ ਗਿਆ ਮੈਂ ਮਰ ਜਾਣਾ, ਤਾਂ ਫਿਰ ਆਹ ਕਾਹਦੀ ਹਿੰਮਤ ਹੋਈ, ਆਹ ਕਾਹਦੀ ਸਮਝ ਹੋਈ?
ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜੀ ਚੀਜ਼ ਮੌਤ ਹੈ ਨਾ, ਇਹ ਤੁਸੀਂ ਕੋਸ਼ਿਸ਼ ਕਰੋ ਜਾਂ ਨਾ ਕਰੋ, ਇੱਕ ਦਿਨ ਆਣੀ ਹੈ, ਇਹਨੂੰ ਰੋਕਿਆ ਜਾ ਸਕਦਾ? ਉਹ ਕੋਸ਼ਿਸ਼ ਤਾਂ ਅਸੀਂ ਇਹ ਕਰਨੀ ਹੈ ਕਿ ਮਰਨਾ ਤੇ ਇੱਕ ਦਿਨ ਸਭ ਨੇ ਹੀ ਹੈ, ਪਰ ਅਸੀਂ ਕਿੱਦਾਂ ਹਰ ਦਿਨ ਨੂੰ ਖੁਸ਼ੀ ਨਾਲ ਜੀਏ, ਅਸੀਂ ਉਹ ਰਸਤਾ ਲੱਭਣਾ ਹੈ। ਕਿੱਦਾਂ ਅਸੀਂ ਹਰ ਦਿਨ ਨੂੰ ਆਨੰਦ ਨਾਲ ਜੀਏ, ਕਿੱਦਾਂ ਅਸੀਂ ਆਪਣੇ ਜੀਵਨ ਨੂੰ, ਆਪਣੇ ਜਨਮ ਨੂੰ ਸਫਲ ਬਣਾਈਏ, ਅਸੀਂ ਰਸਤਾ ਉਹ ਤਲਾਸ਼ ਕਰਨਾ ਹੈ ਜਿਹੜਾ ਮੁਸ਼ਕਿਲਾਂ 'ਚ ਗੁਜ਼ਰ ਕੇ ਸਾਨੂੰ ਕਾਮਯਾਬੀ ਤੱਕ ਲੈ ਜਾਵੇ। ਕਿਉਂਕਿ ਮਹਾਨ ਤਾਂ ਇਹਦੇ 'ਚ ਹੀ ਹੈ। ਮਹਾਨ ਕਿਹਨਾਂ ਨੂੰ ਕਿਹਾ ਜਾਂਦਾ ਹੈ? ਜਿਹੜੇ ਮੁਸ਼ਕਿਲਾਂ ਨੂੰ ਦੇਖ ਕੇ ਡਰ ਕੇ ਬਹਿ ਜਾਣ ਜਾਂ ਜਿਹੜੇ ਮੁਸ਼ਕਿਲਾਂ 'ਚ ਗੁਜ਼ਰ ਕੇ ਆਪਣੀ ਮੰਜ਼ਿਲ ਤੱਕ ਪਹੁੰਚਣ? ਤੁਹਾਡੀਆਂ ਨਜ਼ਰਾਂ 'ਚ ਮਹਾਨ ਕੌਣ ਹੈ? ਜਵਾਬ ਦੇ ਦਿਓ। ਆਵਾਜ਼ ਨਹੀਂ ਆਈ। ਗੱਲ ਸਮਝ ਆਈ ਕਿ ਨਹੀਂ? ਦੁਬਾਰਾ ਦੁਹਰਾਈਏ। ਤੁਹਾਡੀ ਨਜ਼ਰਾਂ 'ਚ ਮਹਾਨ ਕੌਣ ਹੈ? ਸਾਹਮਣੇ ਮੁਸ਼ਕਿਲਾਂ ਦੇਖੀਆਂ, ਪਰੇਸ਼ਾਨੀਆਂ ਦੇਖੀਆਂ, ਤਾਂ ਆਪਣੀ ਜਾਨ ਦੇ ਦੇਣ ਜਾਂ ਡਰ ਕੇ ਬਹਿ ਜਾਣ, ਨਹੀਂ ਭਾਈ, ਆਹ ਕੰਮ ਮੈਂ ਨਹੀਂ ਕਰ ਸਕਦਾ, ਉਹ ਮਹਾਨ ਹੈ? ਜਾਂ ਸਾਹਮਣੇ ਬੜੀ ਤੋਂ ਬੜੀ ਮੁਸੀਬਤ ਹੋਵੇ, ਮੁਸ਼ਕਿਲ ਹੋਵੇ, ਉਹ ਕਹੇਗਾ ਕੋਈ ਨਹੀਂ, ਟੱਕਰ ਲਵਾਂਗੇ ਇਹਦੇ ਨਾਲ, ਲੜਾਂਗੇ ਇਹਦੇ ਨਾਲ, ਇਹ ਮੁਸ਼ਕਿਲ ਨੂੰ ਹਰਾਵਾਂਗੇ ਔਰ ਆਪਣੀ ਮੰਜ਼ਿਲ ਤੇ ਪਹੁੰਚ ਕੇ ਦਿਖਾਵਾਂਗੇ। ਕਿਉਂਕਿ ਜਦੋਂ ਸਾਡੀ ਸੋਚ ਹੋਏਗੀ ਕਿ ਹਰ ਜਗ੍ਹਾ ਮੇਰਾ ਈਸ਼ਵਰ ਹੈ, ਮੇਰਾ ਪਰਮਾਤਮਾ, ਮੇਰਾ ਭਗਵਾਨ ਮੇਰੇ ਨਾਲ ਹੈ, ਔਰ ਜੇ ਉਹ ਮੇਰੇ ਨਾਲ ਹੈ ਤਾਂ ਜੋ ਹੋਏਗਾ ਮੇਰੇ ਵਾਸਤੇ ਅੱਛਾ ਹੀ ਹੋਏਗਾ, ਫਿਰ ਆਪਾਂ ਸਮਝ ਲਓ ਸ਼੍ਰੀ ਕ੍ਰਿਸ਼ਨ ਦੇ ਬਚਨਾਂ ਨੂੰ ਸਮਝ ਲਿਆ। ਫਿਰ ਅਸੀਂ ਸ਼੍ਰੀ ਕ੍ਰਿਸ਼ਨ ਦੇ ਬਚਨਾਂ ਨੂੰ ਸਮਝ ਲਿਆ ਕਿ ਸ਼੍ਰੀ ਕ੍ਰਿਸ਼ਨ ਕਹਿ ਰਹੇ ਜੋ ਹੋਇਆ, ਜੋ ਹੋਏਗਾ ਔਰ ਜੋ ਹੋ ਰਿਹਾ ਹੈ, ਤਾਂ ਫਿਰ ਦੇਖੋ ਅੱਛਾ ਵੀ ਹੋਏਗਾ, ਕਿਉਂਕਿ ਈਸ਼ਵਰ ਨੇ ਤੁਹਾਨੂੰ ਬਣਾਇਆ ਤਾਂ ਉਹਨਾਂ ਕਿਹਾ ਮੈਂ ਜੋ ਬਣਾਇਆ ਬਹੁਤ, ਇਸ ਲਈ ਅੱਜ ਤੋਂ ਕਹੋ ਮੈਂ ਬਹੁਤ ਅੱਛਾ ਹਾਂ, ਮੇਰੀ ਸਿਹਤ ਬਹੁਤ, ਮੇਰਾ ਕਾਰੋਬਾਰ ਬਹੁਤ, ਮੇਰਾ ਘਰ ਬਹੁਤ, ਜਿੱਦਾਂ ਦਾ ਵੀ ਹੈ। ਜਿੱਦਾਂ ਅਸੀਂ ਇੱਕ ਸ਼ੇਰ ਦੱਸੀਦਾ ਸੀ ਬੁੱਲੇ ਸ਼ਾਹ ਦਾ ਕਿ ਰੁੱਖ ਬੁੱਢਾ ਹੀ ਸਹੀ, ਉਹ ਠੰਡੀ ਛਾਂ ਤੇ ਦਿੰਦਾ ਏ, ਘਰ ਕੱਚਾ ਹੀ ਸਹੀ, ਰਹਿਣ ਨੂੰ ਥਾਂ ਤੇ ਦਿੰਦਾ ਏ। ਹੁਣ ਜੇ ਹੋਏ ਉਹਦੀ ਕੋਠੀ ਚਾਰ ਮੰਜ਼ਲਾਂ, ਮੇਰੇ ਕੋ ਇੱਕੋ ਹੀ ਘਰ, ਮੇਰੇ ਕੋ ਆਹ ਘਰ, ਫਿਰ ਦੁਖੀ ਹੋਵਾਂਗੇ ਅਸੀਂ। ਤਾਂ ਜੇ ਕਹਾਂਗੇ ਸ਼ੁਕਰ ਹੈ ਮੇਰੇ ਮਾਲਿਕ, ਜਿੱਦਾਂ ਦਾ ਵੀ ਹੈ ਬਹੁਤ ਅੱਛਾ ਹੈ, ਤਾਂ ਫਿਰ ਦੇਖੋ ਮਨ ਨੂੰ ਸੰਤੁਸ਼ਟੀ ਮਿਲੇਗੀ, ਮਨ ਨੂੰ ਖੁਸ਼ੀ ਮਿਲੇਗੀ। ਸਮਝਦੇ ਹੋ ਕਿ ਨਹੀਂ? ਅਗਰ ਅਸੀਂ ਫਰਜ਼ ਕਰੋ ਦੂਜੇ ਦੀ ਰੋਟੀ 'ਚ ਦਾਲ ਮਟਰ ਪਨੀਰ ਦੇਖੀ ਜਾਈਏ, ਹੋਏ ਉਹ ਕੋ ਮਟਰ ਪਨੀਰ, ਮੇਰੇ ਕੋ ਅਚਾਰ, ਫਿਰ ਦੁਖੀ ਹੋਈ ਜਾਵਾਂਗੇ। ਤਾਂ ਜੇ ਸੋਚੀਏ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਚਾਹੇ ਅਚਾਰ ਨਾਲ ਹੀ ਹੈ ਪਰ ਮੇਰਾ ਮਾਲਿਕ ਦੇ ਤਾਂ ਰਿਹਾ ਨਾ, ਅਚਾਰ ਵੀ ਅੱਛਾ ਹੈ ਮੇਰੇ ਵਾਸਤੇ। ਸਮਝਦੇ ਹੋ ਕਿ ਨਹੀਂ? ਜੋ ਸਾਡੇ ਕੋਲ ਹੈ ਜਦੋਂ ਉਹਦਾ ਸ਼ੁਕਰ ਕਰਾਂਗੇ ਤਾਂ ਜੀਵਨ 'ਚ ਖੁਸ਼ੀ ਆਏਗੀ। ਪਰ ਇਹਦਾ ਮਤਲਬ ਇਹ ਨਹੀਂ ਕਿ ਅੱਗੇ ਵਧਣ ਦੀ ਕੋਸ਼ਿਸ਼ ਨਾ ਕਰੀਏ, ਮਿਹਨਤ ਕਰੀਏ, ਅੱਗੇ ਵਧੀਏ, ਪਰ ਇਸ ਵੇਲੇ ਜੋ ਹੈ ਉਹਦਾ ਸ਼ੁਕਰ ਕਰੀਏ, ਆਪਾਂ ਮਿਹਨਤ ਨੂੰ ਜਾਰੀ ਰੱਖੀਏ। ਇਹ ਨਾ ਕਹੀਏ ਮੇਰੇ ਕੋਲ ਜੋ ਹੈ ਮਾੜਾ, ਮਿਹਨਤ ਜਾਰੀ ਰੱਖੋ ਕਿ ਕੱਲ੍ਹ ਨੂੰ ਚੰਗਾ ਵੀ ਆਏਗਾ, ਪਰ ਅੱਜ ਜੋ ਵੀ ਹੈ ਬਹੁਤ, ਜੈਸਾ ਵੀ ਹੈ ਬਹੁਤ, ਇਹਦੇ ਬਾਰੇ ਅੱਛੇ ਦਾ ਸ਼ੁਕਰ ਕਰਾਂਗੇ ਤਾਂ ਅੱਜ ਹੀ ਖੁਸ਼ੀ ਮਿਲੇਗੀ, ਆਨੰਦ ਮਿਲੇਗਾ, ਕਿਉਂਕਿ ਇਹ ਸਭ ਕੁਝ ਬਣਾਇਆ ਉਸ ਮਾਲਿਕ ਨੇ।